ਉਹ ਅੱਜ ਇੱਕ ਮੈਂ ਤੁਹਾਨੂੰ ਨਵੀਂ ਹਿਸਟਰੀ ਦੱਸ ਰਿਹਾ, ਬਾਕੀ ਕਮੈਂਟਾਂ ਦੇ ਵਿੱਚ ਦੱਸਿਆ ਜੇ ਜ਼ਰੂਰ ਵੀ ਮੇਰੀ ਇਹ ਗੱਲ ਸਹੀ ਹੈ ਜਾਂ ਗਲਤ ਹੈ। ਆਪਣੇ ਕੋਈ ਸੱਜਣ ਹੀ ਹੈ ਤਾਂ ਵੀ ਉਹਦੀ ਧੀ ਦੀ ਸ਼ਾਦੀ ਹੋਈ ਹੈ। ਉਹ ਇੱਦਾਂ ਦੀ ਗੱਲਬਾਤ ਲੱਗਿਆ ਕਰਨ ਵੀ ਜਿਹੜੇ ਆ ਧੀਆਂ ਦੇ ਅੱਜ ਕੱਲ੍ਹ ਰਿਸ਼ਤੇ ਟੁੱਟ ਜਾਂਦੇ ਨੇ, ਕਿਉਂ ਟੁੱਟ ਜਾਂਦੇ ਨੇ, ਕੀ ਕਾਰਨ, ਅਸਲ ਕਾਰਨ ਕੀ ਹੈ ਧੀਆਂ ਦਾ ਰਿਸ਼ਤਾ ਟੁੱਟਣ ਦਾ? ਕਿਉਂਕਿ ਇੰਨੇ ਜ਼ਿਆਦਾ ਧੀਆਂ ਦੇ ਰਿਸ਼ਤੇ ਟੁੱਟਦੇ ਨੇ, ਤਲਾਕ ਤੱਕ ਗੱਲ ਆ ਜਾਂਦੀ ਹੈ, ਤਲਾਕ ਹੋ ਜਾਂਦੇ ਨੇ, ਤਲਾਕ ਤੱਕ ਨੌਬਤ ਆ ਜਾਂਦੀ। ਉਹੋ ਹੀ ਆਪਣੇ ਕੁੜਮ ਹੁੰਦੇ ਨੇ ਜਿਹੜੇ ਜੱਫੀਆਂ ਪਾ ਕੇ ਫੋਟੋਆਂ ਖਿਚਾਉਂਦੇ ਨੇ, ਢੋਲ ਨਗਾਰੇ, ਇਹ ਹੱਸ ਹੱਸ ਕੇ ਮੁੰਡੇ ਦੀ ਮਾਤਾ, ਕੁੜੀ ਦੀ ਮਾਤਾ ਫੋਟੋਆਂ ਖਿਚਾਉਂਦੇ ਨੇ, ਕੁੜੀ ਦਾ ਭਰਾ ਮੁੰਡੇ ਦਾ, ਐਵੇਂ ਕਰਕੇ ਬੜੀਆਂ ਖੁਸ਼ ਹੋ ਗਏ। ਤਾਂ ਫਿਰ ਇੱਕ ਦਿਨ ਉਹੀ ਵੇਲਾ ਆ ਜਾਂਦਾ ਜਦੋਂ ਕੋਰਟ ਕਚਹਿਰੀਆਂ ਦੇ ਵਿੱਚ ਜਾ ਕੇ ਤਾਂ ਇੱਕ ਪਾਸੇ ਸਹੁਰਾ ਪਰਿਵਾਰ ਖਲੋਤਾ ਹੁੰਦਾ ਤੇ ਦੂਜੇ ਪਾਸੇ ਪੇਕਾ ਪਰਿਵਾਰ ਖਲੋਤਾ ਹੁੰਦਾ। ਤਾਂ ਫਿਰ ਬੜਾ ਇੱਕ ਦੂਜੇ ਨੂੰ ਅਜੀਬ ਲੱਗਦਾ ਵੇਖਣਾ ਵੀ ਹੁਣ ਇਹ ਸਾਨੂੰ ਅੱਖੀਂ ਵੀ ਨਾ ਦਿਸਣ ਇੱਕ ਦੂਜੇ ਨੂੰ। ਤੇ ਉਹੋ ਹੀ ਨੂੰਹ ਧੀ ਹੁੰਦੀ ਹੈ ਜਿਹਨੂੰ ਹੱਸ ਹੱਸ ਕੇ ਸੱਸਾਂ ਨਨਾਣਾਂ ਪਿਆਰ ਕਰਦੀਆਂ ਨੇ, ਤੇ ਉਹੋ ਹੀ ਧੀ ਹੁੰਦੀ ਹੈ ਵੀ ਜਿਹਨੂੰ ਮੁੜ ਕੇ ਵੇਖਣਾ ਵੀ ਨਹੀਂ ਚਾਹੁੰਦੀਆਂ। ਹੁਣ ਅਸਲ ਮੁੱਖ ਕਾਰਨ ਕੀ ਹੈ ਇਸ ਦਾ, ਜਿਹੜਾ ਧੀ ਦਾ ਰਿਸ਼ਤਾ ਟੁੱਟਦਾ ਨਾ, ਇਹਦਾ ਅਸਲ ਮੁੱਖ ਕਾਰਨ ਕੀ ਆ? ਇਹਦਾ ਅਸਲ ਮੁੱਖ ਕਾਰਨ ਹੈਗਾ ਪਹਿਲੇ ਨੰਬਰ ਤੇ ਤਾਂ ਜਿਹੜਾ ਮੋਬਾਈਲ ਹੈ, ਧੀ ਦਾ ਰਿਸ਼ਤਾ ਤੋੜਨ ਦੇ ਵਿੱਚ ਇਹਦਾ ਬੜਾ ਵੱਡਾ ਜ਼ਿਆਦਾ ਹੱਥ ਹੈ, ਬਹੁਤ ਜ਼ਿਆਦਾ ਵੱਡਾ ਹੱਥ ਹੈ। ਕਾਰਨ ਅੱਜ ਕੋਈ ਵੀ ਧੀ ਦੀ ਸ਼ਾਦੀ ਹੋਣੀ, ਇਹਦਾ ਫੋਨ ਧੀ ਦੇ ਕੋਲ ਪਹਿਲਾਂ ਹੀ ਹੁੰਦਾ ਤੇ ਮਾਂ ਦੇ ਕੋਲ ਵੀ ਹੁੰਦਾ, ਵੱਡਾ ਨਾ ਹੁਣ ਕਈਆਂ ਕੋਲ ਤਾਂ ਮਾਵਾਂ ਕੋਲ ਵੱਡੇ ਨੇ, ਉਹ ਤਾਂ ਸਿੱਧੀਆਂ ਲਾਈਵ ਵੇਖ ਲੈਂਦੀਆਂ ਨੇ, ਤੇ ਕਈਆਂ ਕੋਲ ਛੋਟੇ ਹੁੰਦੇ ਨੇ ਤੇ ਉਹ ਮਾਵਾਂ ਛੋਟੇ ਫੋਨ ਤੇ ਗੱਲ ਕਰਕੇ ਤੇ ਇਹਦੀ ਚੁਆਤੀ ਬਾਲਦੀਆਂ ਨੇ, ਉਹ ਅੱਗ ਬੁਝਦੀ। ਇੱਦਾਂ ਦੀ ਗੱਲ ਏ ਵੀ ਰਿਸ਼ਤਾ ਹੋ ਗਿਆ, ਧੀ ਵਿਆਹੀ ਗਈ, ਸਾਲ ਨੌ ਮਹੀਨੇ ਧੀ ਵਸੀ, ਬਹੁਤ ਵਧੀਆ। ਤਾਂ ਮਾਂ ਨਾਲ ਗੱਲਬਾਤ ਚੱਲ ਪਈ, ਮਾਂ ਲੱਗ ਪਈ ਪੁੱਛਣ ਕੀ ਕਰਨੀ ਪਈ ਹੈ? ਉਹ ਆਂਹਦੀ ਮੈਂ ਕੰਮ ਕਰਨੀ ਪਈ ਆ, ਭਾਂਡੇ ਮਾਂਜਣੀ ਪਈ ਆ। ਲੈ ਪਹਿਲੋਂ ਰੋਟੀਆਂ ਬਣਾਈਆਂ, ਲੀੜੇ ਧੋਤੇ, ਫਿਰ ਰੋਟੀਆਂ ਬਣਾਈਆਂ, ਫਿਰ ਰੋਟੀਆਂ ਖਵਾਈਆਂ। ਤੇ ਤੇਰੀ ਸੱਸ ਕੀ ਕਰਦੀ?
ਤੇਰੀ ਸੱਸ ਕੀ ਕਰਦੀ? ਆਹਦੀ ਸੱਸ ਲੰਮੀ ਪਈ। ਨਨਾਣ ਕੀ ਕਰਦੀ? ਆਹਦੀ ਨਨਾਣ ਨਨਾਣ ਨੇ ਆਹਦੀ ਕੀ ਕਰਨਾ, ਉਹ ਪੜ੍ਹਦੀ ਪਈ। ਤਾਂ ਫਿਰ ਅੱਗੋਂ ਮਾਂ ਉਹਨੇ, ਲੈ ਤੇਰੀ ਸੱਸ ਤੇਰੇ ਨਾਲ ਦੋ ਭਾਂਡੇ ਨਹੀਂ ਮਜਾ ਸਕਦੀ ਨਾਲ? ਵਜਾਉਣੇ ਚਾਹੀਦੇ ਨੇ ਨਾਲ ਲੱਗ ਕੇ, ਜੋ ਨਹੀਂ ਤੇ ਨਨਾਣ ਮਜਾ ਦੇਵੇ। ਉਹ ਥੋੜੀ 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 ਛਿੰਗੜੀ ਛਿੜਦੀ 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 ਛਿੜਦੀ, ਉਹ ਨੂੰਹ ਸੱਸ ਸੀ ਜਿਨ੍ਹਾਂ ਦੇ ਵਿੱਚੋਂ ਸੂਈ ਨਹੀਂ ਲੰਘਦੀ ਸੀ। ਤੇ ਫਿਰ ਉਹ ਲੜ ਗਈ ਤੇ ਮਾਂ ਨੇ ਫਿਰ ਇਹੋ ਜਿਹੀ ਪਾਣ ਚਾੜੀ, ਤਲਾਕ ਤੱਕ ਲੈ ਦੂਰੋਂ ਦੂਰ। ਹੌਲੀ ਹੌਲੀ ਮੁੰਡਾ ਵੀ ਚਲੋ ਸੱਸ ਨੂੰ ਮਾਂ ਸਮਝਦਾ ਸੀ, ਤੇ ਜਦੋਂ ਨਫ਼ਰਤ ਲੱਗ ਪਈ ਫੈਲਣ ਤੇ ਤੇਰਾਂ ਮਹੀਨਿਆਂ ਦੇ ਵਿੱਚ ਵਿੱਚ ਫਿਰ ਤਲਾਕ ਤੇ ਗੱਲ ਆ ਗਈ। ਫਿਰ ਦੇਖੋ, ਧੀ ਨੂੰ ਬੰਦਾ ਲੈਣ ਜਾਂਦਾ ਹੈ ਤਾਂ ਕੋਈ ਚੰਗਾ ਸਿਆਣਾ ਬੰਦਾ, ਭੈਣ ਭਰਾ, ਰਿਸ਼ਤੇਦਾਰ ਨਾਲ ਜਾਈਏ ਲੈਣ। ਕੀ ਗੱਲ ਹੋਈ? ਮੁੰਡੇ ਨੇ ਗੱਲ ਕਹੀ ਵੀ ਇਹਨੂੰ ਮੈਂ ਫੋਨ ਨਹੀਂ ਰੱਖਣ ਦੇਣਾ ਘਰ ਦੀ ਨੂੰ। ਤਾਂ ਕੁੜੀ ਦਾ ਪਿਓ ਹੀ ਇਹ ਗੱਲਾਂ ਦਾ, ਮਾਂ ਹੀ ਨਹੀਂ, ਕੁੜੀ ਸਾਡੀ ਫੋਨ ਤਾਂ ਬਈ ਰੱਖੇਗੀ। ਠੀਕ ਹੈ ਜੀ। ਇਹਦਾ ਪਿਓ ਸਿਆਣਾ ਹੁੰਦਾ, ਆਂਹਦਾ ਵੀ ਬਿਲਕੁਲ ਗਲਤ ਗੱਲ ਹੈ, ਫੜਾ ਦੇ ਕੁੜੀਏ ਫੋਨ, ਨਹੀਂ ਰੱਖਣਾ। ਮਾਂ ਸਿਆਣੀ ਹੁੰਦੀ, ਫੜਾ ਦੇ ਵੀ ਨਹੀਂ ਰੱਖਣਾ, ਤੇ ਗੱਲ ਉੱਥੇ ਖਤਮ ਹੋ ਗਈ ਸੀ, ਨਹੀਂ ਰੱਖਣਾ। ਕੁੜੀ ਲੈ ਆਂਦੀ। ਚੰਗੇ ਬੰਦੇ ਸੀ ਮੁੰਡੇ ਵਾਲੇ, ਮਾੜੇ ਨਹੀਂ ਸੀ। ਥਾਣੇ ਤੱਕ ਗੱਲ ਗਈ ਚਲੀ, ਅਸੀਂ ਪਰਚਾ ਕਰਾਉਣਾ ਮੁੰਡੇ ਤੇ, ਜਿਹੜਾ ਜਨਾਨੀਆਂ ਵਾਲਾ ਥਾਣਾ, ਉੱਥੇ ਗੱਲ ਗਈ ਚਲੀ। ਉੱਥੇ ਐਸ ਐਚ ਓ ਬਹੁਤ ਚੰਗੀ ਲੱਗੀ ਸੀ, ਉਹਨੇ ਆਖਿਆ ਵੀ ਮੁੰਡੇ ਦਾ ਕਸੂਰ ਕੀ ਹੈ? ਭਲਾ ਮਾਨਸ ਮੁੰਡਾ ਤਾਂ ਲੱਗਣਾ ਹੀ ਕੋਈ ਨੀਗਾ। ਉਹ ਦੇਖਦਾ ਸਾਨੂੰ ਵੀ ਸੀ ਵੀ ਅਸਲੇ ਜੜ ਕਿੱਥੇ ਆ। ਤੇ ਅਖੀਰ ਦੀ ਬਾਕੀ ਪੰਚਾਇਤ ਵੀ ਆਈ ਵੀ ਚਲੋ ਕੋਈ ਗੱਲ ਨਹੀਂ ਬਸੀ, ਪਰ ਉਹ ਫਿਰ ਵੀ ਪਿਓ ਵਾਲੇ ਵੀ ਇਹ ਗੱਲ ਹੈ, ਕੁੜੀ ਵਾਲੇ ਨਹੀਂ ਮੰਨੇ। ਅਖੀਰ ਦੀ ਬਾਕੀ ਮਾਂ ਨਹੀਂ ਮੰਨੀ, ਤੇ ਅਖੀਰ ਦੀ ਬਾਕੀ ਤਲਾਕ ਤੇ, ਨਾ ਤਲਾਕ ਦੇਣਾ, ਕੇਸ ਤੇ ਗੱਲ ਚੱਲ ਪਈ।
ਜਲਾਲਾਬਾਦ ਸਾਈਡ ਦਾ ਹੈ, ਜਲਾਲਾਬਾਦ ਫਾਜ਼ਿਲਕਾ ਦੇ ਸਾਹਮਣੇ ਪੈਂਦਾ ਪਿੰਡ ਹੈ, ਉੱਥੋਂ ਦੀ ਗੱਲ ਹੈ ਜਲੰਧਰ। ਉਹਦਾ ਹੌਲੀ ਹੌਲੀ ਸਾਰਾ ਨਿਚੋੜ ਕੱਢਿਆ। ਨਿਚੋੜ ਜਦੋਂ ਕੱਢਿਆ, ਉਹ ਨਿਚੋੜ ਕੁੜੀ ਦੀ ਮਾਤਾ ਦਾ ਨਿਕਲਿਆ। ਕੁੜੀ ਦੀ ਮਾਤਾ ਸਿਆਣੀ ਹੁੰਦੀ ਆ ਵੀ ਨਹੀਂ ਪੁੱਤਰ, ਕੰਮ ਤਾਂ ਕਰਨਾ ਪੈਂਦਾ, ਚਲੋ ਕੋਈ ਗੱਲ ਨਹੀਂ, ਉਹ ਨਹੀਂ ਕਰਦੇ ਤੇ ਤੂੰ ਕਰ ਲਾ, ਕੰਮ ਕਰ ਲੈ ਜਾਂ ਕਿੰਨਾ ਕੁ ਹੁੰਦਾ। ਤੇ ਜਦੋਂ ਧੀ ਨੂੰ ਫਾਨਾ ਸਵੇਰੇ ਵੀ ਧੀ ਨੂੰ ਫੋਨ ਲਾ ਲਿਆ, ਕੀ ਧਰਿਆ ਜੀ? ਉਹਨੇ ਕਿਹਾ ਆਲੂ ਧਰੇ ਨੇ। ਸ਼ਾਮ ਨੂੰ ਫੇਰ ਲਾ ਲਿਆ, ਕੀ ਧਰਿਆ ਜੀ? ਆਲੂ ਧਰੇ ਨੇ। ਲੈ ਤੁਸੀਂ ਦੋ ਟਾਈਮ ਆਲੂ ਹੀ ਧਰੀ ਜਾਂਦੇ ਜੀ। ਤੇ ਅੱਗੋਂ ਫਿਰ ਕੁੜੀਆਂ ਕੀ ਕਰੀਏ ਮੰਮੀ, ਫਿਰ ਇਹ ਪਿੱਛੋਂ ਬੜੇ ਨੇ। ਕਿਉਂ ਮੁੰਡੇ ਨੂੰ ਆਹ ਸਬਜ਼ੀ ਲਿਆਉਣ। ਅੱਗੋਂ ਜੇ ਤੱਕ ਕੁੜੀ ਚੰਗੀ, ਉਹਨੂੰ ਪੁੱਛੇ ਵੀ ਤੁਸੀਂ ਕੀ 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 ਕਲੇਜੀ ਭੁੰਨ ਭੁੰਨ ਕੇ ਖਾਂਦੇ ਹੋ? ਧੀ ਵਿਆਹੀ ਗਈ, ਭਾਵੇਂ ਅਚਾਰ ਨਾ ਖਾਣ, ਲੂਣ ਨਾ ਖਾਣ, ਕਿਸੇ ਨਾ ਖਾਣ।
ਹੋਰ ਚੰਨ ਕੀ ਹਾਲ ਚਾਲ ਆ?
ਚੜ੍ਹਦੀ ਕਲਾ। ਤੇ ਐਂਡ ਤੇ ਜੇ ਤਾਂ ਉਹ ਸਿਆਣੇ ਹੁੰਦੇ ਤੇ ਇਸ ਗੱਲ ਨੂੰ ਸੀਰੀਅਸ ਲੈਂਦੇ ਤਾਂ ਗੱਲ ਹੀ ਨਿਬੜ ਜਾਣੀ ਸੀ। ਤੇ ਸਭ ਤੋਂ ਕਲੇ ਦੀ ਜੜ ਅੱਜ ਫੋਨ ਏ, ਜਿਹੜੇ ਧੀਆਂ ਦੇ ਘਰ ਚ ਲਾਉਂਦਾ ਪੈਣਾ, ਸਭ ਤੋਂ ਕਲੇ ਦੀ ਜੜ ਫੋਨ ਆ। ਤੁਸੀਂ ਸਾਰੇ ਨਿਚੋੜ ਕੱਢ ਕੇ ਵੇਖ ਲਿਆ ਜੀ, ਉਹੋ ਹੀ ਆਪਣੇ ਭੈਣ ਭਰਾ ਹੁੰਦੇ ਨੇ, ਉਹੋ ਹੀ ਆਪਣੇ ਰਿਸ਼ਤੇਦਾਰ ਹੁੰਦੇ ਨੇ, ਉਹੋ ਹੀ ਭੂਆ, ਕੁੜੀ ਦੀਆਂ ਭੂਆ, ਮੁੰਡੇ ਦੀਆਂ ਭੂਆ, ਫੁੱਫੜ ਜੱਫੀਆਂ ਪਾ ਪਾ ਵਿਆਹਾਂ 'ਚ ਮਿਲਦੇ ਨੇ। ਤੇ ਉਹੋ ਹੀ ਜਦੋਂ ਕੇਸੋ ਕੇਸੀ ਅਸੀਂ ਹੋ ਜਾਂਦੇ ਆ, ਤੇ ਫਿਰ ਸਭ ਤੋਂ ਇੱਕ ਵੱਡੀ ਦੁੱਖ ਦਿਖਾਉਣ ਵਾਲੀ ਗੱਲ ਇਹ ਆ, ਅਸੀਂ ਜਦੋਂ ਗੁਰੂ ਸਾਹਿਬ ਦੇ ਅੱਗੇ ਬਹਿ ਕੇ ਇਹ ਚੀਜ਼ ਦਾ ਕਰਦੇ ਆਨੰਦ ਕਾਰਜ ਕਰਦੇ ਆ ਵੀ ਇੱਕ ਕਸਮ ਅਸੀਂ ਖਾਂਦੇ ਆ ਇਸ ਚੀਜ਼ ਦੀ, ਸਹੁੰ ਖਾਂਦੇ ਆ ਇਸ ਚੀਜ਼ ਦੀ ਅਸੀਂ, ਪਰ ਅਸੀਂ ਉਹ ਚੀਜ਼ ਸਹੁੰ ਨੂੰ ਨਹੀਂ ਵੇਂਹਦੇ, ਅਸੀਂ ਸਹੁੰ ਨੂੰ ਨਹੀਂ ਵੇਂਹਦੇ, ਅਸੀਂ ਸਹੁੰ ਖਾਧੀ ਨਾ ਫਿਰ ਮੁੰਡੇ ਵਾਲੇ ਸੋਚਣ ਤੇ ਨਾ ਹੀ ਕੁੜੀ ਵਾਲੇ ਸੋਚਣ। ਪਰ ਮੇਰੇ ਹਿਸਾਬ ਨਾਲ ਸਭ ਤੋਂ ਜ਼ਿਆਦਾ ਰਿਸ਼ਤਾ ਤੜਾਉਂਦੀਆਂ ਤਾਂ ਮੈਂ ਅੱਗੇ ਵੀ ਕਹਿਤਾ ਕੁੜੀ ਦੀ ਮਾਤਾ ਤੜਾਉਂਦੀ, ਹੋਰ ਕੋਈ ਨਹੀਂ ਤੜਾ ਸਕਦਾ। ਬਾਕੀ ਤੁਸੀਂ ਇਹ ਚੀਜ਼ ਦਾ ਅੰਤਰਾ ਕੱਢ ਲਿਆ ਜੀ, ਸੋਚ ਕੱਢ ਲਿਆ ਜੀ, ਠੀਕ ਹੈ ਜੀ।